ਸਤਿ ਸ਼੍ਰੀ ਅਕਾਲ ਜੀ, ਮੈਂ Arashdeep Kaur Sandhu ਤੇ ਗੱਲ ਕਰਦੇ ਹਾਂ ਜੀ ਅੱਜ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਵੱਡਾ ਐਕਸ਼ਨ। ਹਰਜਿੰਦਰ ਸਿੰਘ ਧਾਮੀ ਤੇ ਉਹਨਾਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਇੱਕ ਵੱਡਾ ਫੈਸਲਾ ਲਿਆ ਹੈ, ਕਿਉਂਕਿ ਕਿਸੇ ਇਨਸਾਨ ਵੱਲੋਂ ਸਿੱਖ ਇਤਿਹਾਸ ਨੂੰ ਤੋੜ ਮਰੋੜ ਕੇ ਦਿਖਾਇਆ ਗਿਆ ਹੈ। ਇਹਦੇ ਬਾਰੇ ਤੁਹਾਨੂੰ ਅੱਗੇ ਜਾ ਕੇ ਗੱਲ ਦੱਸਦੇ ਹਾਂ ਕਿ ਇਹ ਮਾਮਲਾ ਕੀ ਹੈ। ਜਦੋਂ ਕਿ ਹਰ ਇੱਕ ਭਾਰਤ ਦੇ ਨਾਗਰਿਕ ਨੂੰ ਪਤਾ ਹੈ ਜਾਂ ਲੋਕਾਂ ਨੂੰ ਪਤਾ ਹੈ ਕਿ ਸਿੱਖ ਇਤਿਹਾਸ ਦੀ ਬਹੁਤ ਹੀ ਵੱਡੀ ਦੇਣ ਹੈ ਭਾਰਤ ਨੂੰ। ਜੇ ਗੱਲ ਕਰੀਏ ਕਸ਼ਮੀਰੀ ਪੰਡਤਾਂ ਤੋਂ ਲੈ ਕੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੋਂ, ਹਰ ਟਾਈਮ ਸਿੱਖ ਇਤਿਹਾਸ ਨੇ ਭਾਰਤ ਦੇ ਲਈ ਆਪਣਾ ਆਪਣੀ ਕੁਰਬਾਨੀ ਦਿੱਤੀ ਹੈ ਜਾਂ ਉਹ ਹਮੇਸ਼ਾ ਹੀ ਸਿੱਖ ਕੌਮ ਭਾਰਤ ਦੇ ਨਾਲ ਖੜੀ ਹੈ। ਇੱਕ ਬਹੁਤ ਵੱਡੇ ਯੂਟਿਊਬਰ ਨੇ, ਉਹਨਾਂ ਦਾ ਨਾਮ ਹੈ Dhruv Rathee। Dhruv Rathee ਇੱਕ ਯੂਟਿਊਬਰ ਨੇ, ਜਿਨ੍ਹਾਂ ਨੇ ਆਪਣੇ ਹੀ ਚੈਨਲ ਤੇ ਪੰਦਰਾਂ ਘੰਟੇ ਪਹਿਲਾਂ ਬਹੁਤ ਹੀ ਇੱਕ ਸਿੱਖ ਇਤਿਹਾਸ ਨੂੰ ਚੋਟ ਪਹੁੰਚਾਉਣ ਵਾਲੀ ਵੀਡੀਓ ਅਪਲੋਡ ਕੀਤੀ ਹੈ। ਉਹ ਵੀਡੀਓ, ਹਾਲਾਂਕਿ ਉਹਨਾਂ ਨੂੰ ਇਹ ਵੀ ਪਤਾ ਹੈ ਜੋ Dhruv Rathee ਨੇ ਕਿ ਉਹਨਾਂ ਦੇ ਕਰੋੜਾਂ ਲੋਕ ਉਹਨਾਂ ਦੇ ਨਾਲ YouTube ਤੇ ਜੁੜੇ ਹੋਏ ਹਨ ਤੇ ਉਹਨਾਂ ਨੇ ਉਹਨਾਂ ਦੀ ਜੋ ਵੀਡੀਓ ਹੈ ਦੋ ਘੰਟੇ ਦੇ ਵਿੱਚ ਵਿੱਚ ਹੀ ਅਨੇਕਾਂ ਲੋਕਾਂ ਦੇ ਕੋਲ ਪਹੁੰਚਦੀ ਹੈ ਤੇ ਮਿਲੀਅਨ ਦੇ ਵਿੱਚ ਉਹ ਲੋਕ ਵੀਡੀਓ ਨੂੰ ਵੇਖਦੇ ਨੇ। ਦੱਸ ਦਿੰਦੇ ਹਾਂ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਹ ਫੈਸਲਾ ਲਿਆ ਹੈ ਕਿ ਜੇ ਉਹ Dhruv Rathee ਆਪਣੀ ਵੀਡੀਓ ਡਿਲੀਟ ਨਹੀਂ ਕਰਦੇ ਤਾਂ ਉਹਨਾਂ ਨੂੰ ਇਹਦੀ ਭਾਰੀ ਸਜ਼ਾ ਭੁਗਤਣੀ ਪੈ ਸਕਦੀ ਹੈ। ਗੱਲ ਕਰਦੇ ਆ ਜੀ ਕਿ ਉਹਨਾਂ ਨੇ ਜੋ Dhruv Rathee ਹੈ, ਉਹਨਾਂ ਨੇ ਆਪਣੇ ਜੋ ਵੀਡੀਓ ਬਣਾਈ ਹੈ ਉਹਦੇ ਵਿੱਚ ਗੁਰੂ ਤੇਗ ਬਹਾਦਰ ਜੀ ਜਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਰੋਂਦੇ ਹੋਏ ਦਿਖਾਇਆ ਗਿਆ ਹੈ ਜਾਂ ਸਿੱਖ ਇਤਿਹਾਸ ਨੂੰ ਚੋਟ ਪਹੁੰਚਾਉਣ ਵਾਲੀਆਂ ਵੀਡੀਓਜ਼ ਅਪਲੋਡ ਕੀਤੀਆਂ ਨੇ। ਇਹ ਵੀਡੀਓ ਉਹਨਾਂ ਨੇ ਐਨੀਮੇਸ਼ਨ ਦੁਆਰਾ ਤਿਆਰ ਕੀਤੀਆਂ ਨੇ।
ਹਾਲਾਂਕਿ ਇਹੋ ਜਿਹੀ ਉਹਨਾਂ ਉਹਨਾਂ ਨੂੰ ਕਰਨੀ ਨਹੀਂ ਚਾਹੀਦੀ ਸੀ, ਕਿਉਂਕਿ ਉਹ ਬਹੁਤ ਵੱਡੇ ਯੂਟਿਊਬਰ ਨੇ ਤੇ ਉਹਨਾਂ ਨਾਲ ਹਰ ਇੱਕ ਇਨਸਾਨ ਕਰੋੜਾਂ ਦੀ ਕਰੋੜਾਂ ਵਿੱਚ ਉਹਨਾਂ ਨਾਲ ਹਰ ਇੱਕ ਇਨਸਾਨ ਜੁੜਿਆ ਹੋਇਆ ਹੈ। ਤਾਂ ਇਸੇ ਕਰਕੇ ਉਹ ਉਹਨਾਂ ਨੂੰ ਇਹ ਪ੍ਰਬੰਧਕ ਕਮੇਟੀ ਨੇ ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਹੈ ਕਿ ਉਹ ਆਪਣੀ ਵੀਡੀਓ ਡਿਲੀਟ ਕਰ ਦੇਣ। ਲੇਕਿਨ ਉਹਨਾਂ ਨੇ ਅੱਗੋਂ ਜੋ Dhruv Rathee ਨੇ, ਉਹਨਾਂ ਨੇ ਅੱਗੋਂ ਫਿਰ ਦੁਬਾਰਾ ਇੱਕ ਵੀਡੀਓ ਪਾਈ ਹੈ ਲੋਕਾਂ ਦੇ ਆਪਣੇ ਹੀ ਚੈਨਲ ਤੇ ਲੋਕਾਂ ਨੂੰ ਸੁਣਾਉਣ ਲਈ ਕਿ ਇਹ ਜੋ ਵੀਡੀਓ ਹੈ ਮੈਂ ਉਹਨੂੰ ਡਿਲੀਟ ਕਰਾਂ, ਯੈਸ ਔਰ ਨੋ ਲਿਖ ਕੇ ਭੇਜੋ। ਜੋ ਇਹ Dhruv Rathee ਨੇ ਇਹ ਗੱਲ-ਗੱਲ ਦੇ ਵਿੱਚ ਮਤਲਬ ਘਿਰੇ ਰਹਿੰਦੇ ਨੇ, ਭਾਵੇਂ ਉਹ ਜਨਤਾ ਪਾਰਟੀ ਹੋਵੇ, ਭਾਰਤੀ ਜਨਤਾ ਪਾਰਟੀ ਹੋਵੇ, ਭਾਵੇਂ ਉਹ ਕਾਂਗਰਸ ਹੋਵੇ, ਉਹ ਕਿਸੇ ਨਾ ਕਿਸੇ ਦੇ ਖਿਲਾਫ ਬੋਲਦੇ ਦਿਖਾਈ ਨਜ਼ਰ ਆਉਂਦੇ ਨੇ। ਲੇਕਿਨ ਸਿੱਖ ਇਤਿਹਾਸ ਨਾਲ, ਕੌਮ ਨਾਲ ਛੇੜਛਾੜ ਕਰਨੀ ਉਹਨਾਂ ਲਈ ਕੋਈ ਚੰਗੀ ਚੀਜ਼ ਨਹੀਂ ਹੈਗੀ। ਤਾਂ ਇਸ ਉੱਪਰ ਉਹਨਾਂ ਨੂੰ ਇਸ ਪ੍ਰਬੰਧਕ ਕਮੇਟੀ ਵੱਲੋਂ ਤੇ ਹਰਜਿੰਦਰ ਸਿੰਘ ਜੋ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੈ, ਉਹਨਾਂ ਨੇ ਕਿਹਾ ਕਿ ਇਹ ਵੀਡੀਓ ਡਿਲੀਟ ਕਰਕੇ ਉਹਨਾਂ ਨੂੰ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਤੋਂ ਵੀ ਮਾਫੀ ਮੰਗਣੀ ਚਾਹੀਦੀ ਹੈ। ਅੱਗੇ ਵੇਖਦੇ ਹਾਂ ਕਿ ਇਹਦੇ ਬਾਰੇ ਕੀ ਨਤੀਜਾ ਨਿਕਲ ਕੇ ਸਾਹਮਣੇ ਆਉਂਦਾ ਹੈ। ਜਿਵੇਂ ਹੀ ਹੋਰ ਕੋਈ ਖਬਰ ਸਾਹਮਣੇ ਆਉਂਦੀ ਹੈ ਤਾਂ ਮਿਲਦੇ ਹਾਂ ਜਲਦੀ। ਧੰਨਵਾਦ।